ਉਹ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਪੈ ਜਾਂਦਾ ਫਿਰ ਉਹਦੇ ਨਿਬੇੜੇ ਜਿਹੜੇ ਆ ਉਹ ਔਖੇ ਹੁੰਦੇ ਆ। ਸੋ ਇਸ ਕਰਕੇ Video ਨੂੰ ਕਰ ਦਿਓ ਸ਼ੇਅਰ। ਚੰਦ ਮਿੰਟ ਗੱਲ ਕਰਨੀ ਆ, ਜਵਾਬ ਮੰਗਣਾ ਕਿਹਦੇ ਤੋਂ ਮੰਗਣਾ ਹੈ? ਸਤੌਜ ਵਾਲੇ ਸਾਹਿਬ ਤੋਂ, ਕਿ ਬਾਈ ਤੁਸੀਂ ਸਾਨੂੰ ਸਵਾਲ ਕਰਨੇ ਸਿਖਾਏ ਸੀਗੇ, ਤੁਸੀਂ ਜਾਇਦਾਦਾਂ ਤੇ ਸਵਾਲ ਚੁੱਕੇ ਕਿ ਇਹਨਾਂ ਨੇ ਗਰੀਬਾਂ ਦੇ ਖੂਨ ਨਿਚੋੜ ਨਿਚੋੜ ਕੇ ਜਾਇਦਾਦ ਬਣਾਈ ਹੈ। ਬਾਦਲ ਫੈਮਿਲੀ ਦਾ ਤੁਸੀਂ ਬਹੁਤ ਵਾਰੀ ਜ਼ਿਕਰ ਕੀਤਾ ਕਿ ਇਹਨਾਂ ਦੇ ਕੋਲ ਆਹ ਹੈ, ਇਹਨਾਂ ਦੇ ਕੋਲ ਆਹ ਹੈ। ਬਈ ਜੇ ਕਿਸੇ ਨੇ ਨਜਾਇਜ਼ ਬਣਾਈ ਹੈ, ਚੱਕ ਦਿਓ ਫੱਟੇ, ਨੱਪ ਦਿਓ ਕਿੱਲੀ, ਭੇਜ ਦਿਓ ਤਿਹਾੜ ਦਿੱਲੀ, ਸਾਨੂੰ ਉਹਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਪਰ ਹੈਰਾਨਗੀ ਦੀ ਗੱਲ ਹੈ ਕਿ ਬਾਈ ਤੁਸੀਂ ਦੇਖੋ ਕਿ ਜੋ ਵੱਡੀ ਗੱਲ ਜਿਹੜੀ ਵੱਡੇ ਲੈਵਲ ਤੇ ਪਹੁੰਚਣੀ ਚਾਹੀਦੀ ਸੀ ਲੋਕਾਂ ਤੱਕ, ਕੀ ਉਹ ਪਹੁੰਚੀ ਆ? ਕਿ ਤੁਹਾਡੇ ਡਿਸ਼ ਵਾਲੇ ਜਿਹੜੇ ਮਹੀਨੇ ਦਾ 5-500, 7-700 ਰੁਪਈਆ ਤੁਹਾਡੇ ਤੋਂ ਲੈਂਦੇ ਹੋਣਗੇ, ਕੀ ਉਹ ਮੁੱਲ ਮੋੜ ਰਹੇ ਨੇ ਚੈਨਲ, ਜਿਨ੍ਹਾਂ ਨੂੰ ਤੁਸੀਂ ਨੰਬਰ 1 ਬਣਾ ਰੱਖਿਆ ਪੰਜਾਬ ਦਾ? ਤੁਸੀਂ ਮੈਨੂੰ ਦੱਸੋ ਕਿ ਇਹ ਚੀਜ਼ ਤੁਸੀਂ ਕਿਸੇ ਥਾਂ ਤੇ, ਕਿਸੇ ਚੈਨਲ ਤੇ, ਆ ਜਿਹੜੇ ਮੇਨ ਸਟ੍ਰੀਮ ਦੇ ਚੈਨਲ ਤੁਹਾਡੇ ਘਰੇ ਆਉਂਦੇ ਆ, ਜੇ ਦੇਖੀ ਤੇ ਮੈਨੂੰ ਜ਼ਰੂਰ ਦੱਸਣਾ। ਖੈਰ, ਆਪਣੀ ਰੀਚ ਰੂਚ ਉਨੀ ਕੁ ਆ, ਹਿਸਾਬ ਕਿਤਾਬ ਦੀ ਆ। ਗੱਲ ਸ਼ੁਰੂ ਕਰਦੇ ਆ ਬਈ ਆਪਾਂ ਇੱਥੋਂ। ਦਾ ਟ੍ਰਿਬਿਊਨ ਵਾਲਿਆਂ ਨੇ ਖਬਰ ਜਿਹੜੀ ਹੈ ਉਹ ਲਾਈ ਹੈ, ਧੰਨਵਾਦ ਕੁਝ ਕੁ ਬਚੇ ਅਦਾਰੇ। Sukhpal Khaira alleges benami land deals by Punjab CM Bhagwant Mann, writes to Governor. ਆ ਚੱਕੋ, ਸਾਰਾ ਇਹਦੇ ਵਿੱਚ ਹਾਲ ਜਿਹੜਾ ਹੈ ਲਿਖਿਆ ਗਿਆ ਹੈ ਕਿ ਬਈ ਕਿੰਨੀ ਜਾਇਦਾਦ ਜਿਹੜੀ ਹੈ ਉਹ ਗਿਫਟ ਕੀਤੀ ਗਈ ਆ। ਹੁਣ ਮਤਲਬ ਕਿ ਆਪਾਂ ਆ ਜਾਂਦੇ ਆ ਇੱਧਰ ਕਿ ਸੁਖਪਾਲ ਸਿੰਘ ਖਹਿਰਾ ਨੇ ਬੀਤੇ ਦਿਨੀ ਪ੍ਰੈਸ ਕਾਨਫਰੰਸ ਕਰਕੇ ਵੱਡੀ ਗੱਲ ਕਹੀ ਸੀ, ਵੱਡੇ ਦੋਸ਼ ਲਾਏ ਸੀਗੇ ਕਿ ਮਾਨ ਸਾਹਿਬ ਦੀ ਭੂਆ ਜੀ ਹੈ ਜਿਹੜੇ, ਉਹਨਾਂ ਨੇ ਜ਼ਮੀਨ ਦਾ ਇੱਕ ਟੁਕੜਾ ਜਿਹੜਾ ਹੈ ਉਹ ਗਿਫਟ ਕੀਤਾ ਹੋਇਆ ਹੈ ਬਈ ਮਾਨ ਸਾਹਿਬ ਜੀ ਦੇ ਜਿਹੜੇ ਮਾਤਾ ਜੀ ਹੈ ਉਹਨਾਂ ਨੂੰ। ਹੁਣ ਇਹਦੇ 'ਚ ਮੈਂ ਤੁਹਾਨੂੰ ਇੱਕ ਹੋਰ ਐਂਗਲ ਵੀ ਦੱਸੂਗਾ ਕੀ ਹੈ। ਸੁਖਪਾਲ ਸਿੰਘ ਖਹਿਰਾ ਪੂਰੀ ਗੱਲ ਨੂੰ ਫੜ ਨਹੀਂ ਸਕੇ, ਆਪਾਂ ਉਸ ਗੱਲ ਨੂੰ ਵੀ ਫੜਨ ਦਾ ਯਤਨ ਕਰਾਂਗੇ। ਦਰਅਸਲ ਕੀ ਹੈ ਕਿ ਇੱਕ ਤੇ ਇਹ ਗਿਫਟ ਤੇ ਸਵਾਲ ਚੁੱਕਿਆ ਉਹਨਾਂ ਨੇ। ਜਦੋਂ ਗਿਫਟ ਤੇ ਸਵਾਲ ਚੁੱਕਿਆ ਤੇ ਹੁਣ ਇਹਨਾਂ ਨੇ ਤੇ ਜਵਾਬ ਦਿੱਤਾ ਨਹੀਂ। ਮੈਂ ਖੁਦ ਇਹਨਾਂ ਦੇ ਤਰਜਮਾਨ ਨੂੰ ਇੱਕ ਨੂੰ ਫੋਨ ਲਾਇਆ ਸੀਗਾ, ਇਹਨਾਂ ਦੇ ਆਫਿਸ ਵੀ ਲਾਇਆ, ਕਿਸੇ ਨੇ ਚੁੱਕਿਆ ਨਹੀਂ ਹੈ। ਪਰ ਇਹਨਾਂ ਦੇ ਇੱਕ ਤਰਜਮਾਨ ਨੇ ਮੇਰਾ ਫੋਨ ਚੁੱਕ ਲਿਆ ਸੀਗਾ, ਪਰ ਉਹਨਾਂ ਨੇ ਕਿਹਾ ਕਿ ਬਾਈ ਜੀ, ਅਸੀਂ ਕੋਈ ਇਹਦੇ ਤੇ ਰਿਐਕਟ ਨਹੀਂ ਕਰ ਸਕਦੇ। ਕਿਉਂ? ਕਿਉਂਕਿ ਪਾਰਟੀ ਵੱਲੋਂ ਕੋਈ ਲਾਈਨ ਇਹਦੇ ਤੇ ਨਹੀਂ ਆਈ। ਜੇ ਉਹ ਵਰਸ਼ਨ ਦਿੰਦੇ ਤਾਂ ਮੈਂ ਉਸ ਨੂੰ ਵੀ ਜ਼ਰੂਰ ਕੋਟ ਕਰ ਦੇਣਾ ਸੀਗਾ, ਇਹਦੇ ਵਿੱਚ ਮੈਂ ਉਹ ਵੀ ਸ਼ਾਮਲ ਕਰ ਲੈਂਦਾ। ਹਾਂ, ਜਦੋਂ ਵੀ ਮਾਨ ਸਾਹਿਬ ਦਾ ਜਾਂ ਕਹਿ ਲਓ ਕਿ ਇਹਨਾਂ ਦੀ ਪਾਰਟੀ ਵੱਲੋਂ ਕੋਈ ਇਹਦੇ ਤੇ ਜਵਾਬ ਆਏਗਾ ਤਾਂ ਅਸੀਂ ਉਹ ਵੀ ਜ਼ਰੂਰ ਇਹਦੇ ਵਿੱਚ ਅਪਡੇਟ ਕਰ ਦੇਵਾਂਗੇ। ਤਾਂ ਖੈਰ, ਹੁਣ ਸੁਖਪਾਲ ਸਿੰਘ ਖਹਿਰਾ ਨੇ ਜੋ ਕਥਿਤ ਦੋਸ਼ ਲਾਏ ਨੇ, ਕਥਿਤ ਦੋਸ਼ਾਂ ਦੇ ਮੁਤਾਬਕ ਕਿ 4, 4.5 ਕਿੱਲੇ ਜ਼ਮੀਨ ਜਿਹੜੀ ਆ ਉਹ ਗਿਫਟ ਕੀਤੀ ਗਈ ਆ। ਕਿਹਨੂੰ? ਮਾਨ ਸਾਹਿਬ ਜੀ ਦੇ ਜਿਹੜੇ ਮਾਤਾ ਜੀ ਆ ਉਹਨਾਂ ਨੂੰ। ਇੱਕ ਦੋਸ਼ ਹੋਰ ਆ ਕਥਿਤ ਤੌਰ ਤੇ ਕਿ ਇਹਨਾਂ ਦੇ ਜਿਹੜੇ ਭੂਆ ਜੀ ਦੇ ਪੁੱਤਰ ਆ, ਉਹਨਾਂ ਨੇ ਤਕਰੀਬਨ 5 ਕਿੱਲੇ ਜ਼ਮੀਨ ਜਿਹੜੀ ਆ ਉਹ ਖਰੀਦੀ ਆ ਇਹਨਾਂ ਦੇ ਪਿੰਡ, ਜਦ ਕਿ ਉਹਨਾਂ ਦੇ ਪਿੰਡ ਦੂਰ ਆ। ਤਾਂ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ ਤੇ ਰਿਲਾਇਬਲ ਜਿਹੜੇ ਸੋਰਸਸ ਹੁੰਦੇ ਆ ਉਹਨਾਂ ਦੇ ਜ਼ਰੀਏ ਮਿਲੀ ਆ, ਉਹ ਇਹੋ ਆ ਕਿ ਦਰਅਸਲ ਜਿਹੜੇ ਇਹਨਾਂ ਦੇ ਭੂਆ ਜੀ ਆ ਉਹ ਸ਼ਾਇਦ ਹੁਣ ਤੱਕ ਕੈਨੇਡਾ ਮੂਵ ਹੋ ਗਏ ਆ। ਤਾਂ ਕੈਨੇਡਾ ਮੂਵ ਹੋ ਗਏ ਆ ਤੇ ਜਿਹੜੇ ਮਤਲਬ ਕਿ ਇਹਨਾਂ ਦੇ ਭੂਆ ਦੇ ਪੁੱਤਰ ਆ, ਉਹਨਾਂ ਦਾ ਪਿੰਡ ਵਾਕਿਆ ਹੀ ਦੂਰ ਆ। ਉਹਨਾਂ ਨੇ ਹੁਣ ਜ਼ਮੀਨ ਜਿਹੜੀ ਖਰੀਦੀ ਆ, ਜਿਹਦਾ ਕਥਿਤ ਤੌਰ ਤੇ ਇਹਨਾਂ ਨੇ ਜ਼ਿਕਰ ਕੀਤਾ ਹੈ ਇਹ ਕਹਿ ਕੇ ਕਿ ਉਹ ਠੇਕਾ ਵੀ ਮਾਨ ਸਾਹਿਬ ਜੀ ਦੇ ਜਿਹੜੇ ਮਾਤਾ ਜੀ ਉਹ ਲੈ ਰਹੇ ਆ। ਤੇ ਸਭ ਤੋਂ ਮਾੜੀ ਗੱਲ ਜਿਹੜੀ ਹੈ ਕਿ ਪੰਜਾਬ ਦੇ ਮੀਡੀਆ ਦੇ ਇੱਕ ਹਿੱਸੇ ਨੇ ਇੱਕ ਮਹੱਤਵਪੂਰਨ ਖਬਰ ਨੂੰ ਮਾਰ ਦਿੱਤਾ। ਅਸੀਂ ਹੁਣ 4-5 ਦਿਨ ਵੇਟ ਕੀਤਾ ਕਿ ਸ਼ਾਇਦ ਮਾਨ ਸਾਹਿਬ ਇਹਦੇ ਤੇ ਜਵਾਬ ਦੇਣਗੇ, ਪਰ ਮਾਨ ਸਾਹਿਬ ਨੇ ਕੋਈ ਜਵਾਬ ਨਹੀਂ ਦਿੱਤਾ। ਅਸੀਂ ਇਸ ਲਾਜਵਾਬੀ ਨੂੰ ਕੀ ਸਮਝੀਏ, ਕੀ ਸਮਝੀਏ? ਅਸਲ ਦੇ ਵਿੱਚ ਜਿੰਨੀ ਕੁ ਜਾਣਕਾਰੀ ਹੈ ਕਿ ਜਿਹੜਾ ਇਹ ਜ਼ਮੀਨ ਦਾ ਟੁਕੜਾ ਸੀ, ਦਰਅਸਲ ਜਿਵੇਂ ਆਪਣੇ ਅਕਸਰ ਹੁੰਦਾ ਹੈ ਕਿ ਕਈ ਵਾਰ ਆਪਾਂ ਕਿਸੇ ਹੋਰ ਦੇ ਨਾਮ ਤੇ ਖਰੀਦਦੇ ਹਾਂ। ਹੁਣ ਪਹਿਲਾ ਸਵਾਲ ਤੇ ਇਹ ਪੈਦਾ ਹੋਏਗਾ, ਸ਼ਾਇਦ ਜੋ ਇਹਨਾਂ ਦੇ ਮਾਤਾ ਜੀ ਹੈ ਉਹ ਦੋਨੇ ਭੈਣਾਂ ਇੱਕੋ ਘਰ ਨੇ, ਜਿਵੇਂ ਆਪਣੇ ਅਕਸਰ ਹੁੰਦਾ ਪਿੰਡਾਂ ਦੇ ਵਿੱਚ। ਤਾਂ ਗੱਲ ਇਹ ਆ ਕਿ ਬਾਈ ਇੱਕੋ ਹੀ ਭੈਣ ਨੂੰ ਫਿਰ ਗਿਫਟ ਕਿਉਂ ਆਇਆ? ਇੱਕ ਵੱਡਾ ਸਵਾਲ ਇਹ। ਦੂਜੀ ਚੀਜ਼ ਇਹ ਆ ਕਿ ਕੀ ਇਹ ਜ਼ਮੀਨ ਉਸੇ ਤਰ੍ਹਾਂ ਹੀ ਖਰੀਦੀ ਗਈ ਜਿਸ ਤਰ੍ਹਾਂ ਅਕਸਰ ਆਪਾਂ ਦੇਖਦੇ ਹਾਂ ਕਿ ਜਿਵੇਂ ਔਰਤਾਂ ਦੇ ਨਾਮ ਕਈ ਵਾਰ ਖਰੀਦੀ ਜਾਂਦੀ ਹੈ ਕਿ ਬਈ ਮਤਲਬ ਕਿ ਕੋਈ ਡਿਊਟੀ 'ਚ ਜਿਹੜੀ ਹੁੰਦੀ ਹੈ ਸਟਾਂਪ ਡਿਊਟੀ 'ਚ ਕਿ ਉਹਦੇ 'ਚ ਰਿਆਇਤ ਮਿਲ ਜਾਂਦੀ ਹੈ ਵਗੈਰਾ ਵਗੈਰਾ। ਕਿਉਂਕਿ ਜਿੰਨੀ ਮੈਨੂੰ ਜਾਣਕਾਰੀ ਮਿਲੀ ਹੈ ਕਿ ਇਹ ਜ਼ਮੀਨ ਹੁਣ ਨਹੀਂ ਖਰੀਦੀ ਗਈ, ਜ਼ਮੀਨ ਕੁਝ ਸਮਾਂ ਪਹਿਲਾਂ, ਮਤਲਬ ਕਿ ਸ਼ਾਇਦ ਮੁੱਖ ਮੰਤਰੀ ਬਣਨ ਤੋਂ ਵੀ ਪਹਿਲਾਂ ਖਰੀਦੀ ਗਈ ਹੈ ਤੇ ਕੁਝ ਇਸ ਤਰ੍ਹਾਂ ਕਰਕੇ ਹੀ ਇਹ ਜ਼ਮੀਨ ਜਿਹੜੀ ਘੁੰਮ ਘੁਮਾ ਕੇ ਹੁਣ ਇਹਨਾਂ ਦੇ ਮਾਤਾ ਜੀ ਕੋਲ ਆਈ ਆ। ਪਰ ਹੁਣ ਮਾਨ ਸਾਹਿਬ ਕਸੂਤੇ ਇਸ ਗੱਲੋਂ ਫਸੇ ਆ ਕਿ ਉਹ ਜਵਾਬ ਨਹੀਂ ਦੇ ਸਕਦੇ। ਜੇ ਉਹ ਇਹ ਵੀ ਕਹਿਣ ਕਿ ਜੀ ਜ਼ਮੀਨ ਤੇ ਮੈਂ ਆਪਣੀ ਕਮਾਈ ਦੇ ਨਾਲ ਖਰੀਦੀ ਸੀਗੀ, ਜ਼ਮੀਨ ਜਿਹੜੀ ਹੈ ਮੈਂ ਆਪਣੀ ਕਮਾਈ ਦੇ ਨਾਲ ਖਰੀਦੀ ਸੀਗੀ, ਭੂਆ ਜੀ ਨੂੰ ਦਿੱਤੀ, ਉਹਨਾਂ ਨੇ ਵਾਪਸ ਦੇ ਦਿੱਤੀ ਹੈ, ਤਾਂ ਫਿਰ ਉੱਥੇ ਵੀ ਵੱਡੇ ਸਵਾਲ ਖੜ੍ਹੇ ਹੋਣਗੇ, ਵੱਡੇ ਸਵਾਲ ਖੜ੍ਹੇ ਹੋਣਗੇ। ਪਰ ਸਵਾਲਾਂ ਦੇ ਜਵਾਬ ਮਾਨ ਸਾਹਿਬ ਅੱਜ ਕੱਲ੍ਹ ਦੇ ਨਹੀਂ ਰਹੇ। ਇਹਨਾਂ ਨੂੰ ਦੇਣਾ ਚਾਹੀਦਾ ਜਵਾਬ ਕਿ ਜੇਕਰ ਪ੍ਰੈਸ ਕਾਨਫਰੰਸ ਕਰਕੇ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਤੁਹਾਡੇ ਬੜੇ ਤਿੱਖੇ ਵਿਰੋਧੀ ਆ, ਜੇ ਉਹਨਾਂ ਨੇ ਇਹ ਦੋਸ਼, ਕਥਿਤ ਦੋਸ਼ ਜਿਹੜੇ ਆ ਉਹ ਗਲਤ ਲਾਏ ਆ, ਸਾਜ਼ਿਸ਼ਨ ਲਾਏ ਆ, ਜਾਣਬੁੱਝ ਕੇ ਲਾਏ ਆ, ਤੁਸੀਂ ਉਹਨਾਂ ਤੇ ਮੁਕੱਦਮਾ ਕਿਉਂ ਨਹੀਂ ਪਾਇਆ ਹੁਣ ਤੱਕ? ਤੇ ਦੂਜਾ ਕਿ ਜ਼ਮੀਨ ਬਾਬਤ ਤੁਸੀਂ 5 ਦਿਨ ਬੀਤ ਜਾਣ ਦੇ ਬਾਅਦ ਵੀ ਗੱਲ ਜਿਹੜੀ ਹੈ ਉਹ ਸਾਹਮਣੇ ਸਪਸ਼ਟ ਤੌਰ ਤੇ ਨਹੀਂ ਰੱਖ ਰਹੇ। ਇਹਨੂੰ ਕੀ ਸਮਝਿਆ ਜਾਵੇ ਹਜ਼ੂਰ, ਕੀ ਸਮਝਿਆ ਜਾਵੇ?
ਕੀ ਇਸ ਨੂੰ ਜਾਣਿਆ ਜਾਵੇ? ਤਾਂ ਖੈਰ ਚਲੋ, ਮੈਂ ਇਹ ਗੱਲ ਜਿਹੜੀ ਹੈ ਉਹ ਇੰਨੀ ਕੁ ਰੱਖਣੀ ਸੀਗੀ ਕਿ ਦਰਅਸਲ ਇਹੋ ਹੀ ਕਹਾਣੀ ਬਣਦੀ ਨਜ਼ਰ ਆ ਰਹੀ ਆ। ਤਾਂ ਜਿਹੜਾ ਜ਼ਮੀਨ ਦਾ ਟੁਕੜਾ, ਨਾਲੇ ਦੇਖੋ ਨਨਾਣ ਭਰਜਾਈ ਦਾ ਰਿਸ਼ਤਾ ਠੀਕ ਹੈ, ਬਹੁਤ ਵਧੀਆ ਗੱਲ ਹੈ ਜੇ ਗਿਫਟ ਇਸ ਤਰ੍ਹਾਂ ਦੇ ਆਉਂਦੇ ਆ, ਪਰ ਇਹ ਇੱਕ ਵੱਡਾ ਸਵਾਲ ਹੈ ਕਿ ਕੀ ਇਸ ਤਰ੍ਹਾਂ ਦੇ ਗਿਫਟ ਇਹਨਾਂ ਰਿਸ਼ਤੇਦਾਰੀਆਂ 'ਚ ਪਹਿਲਾਂ ਵੀ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਵੀ ਆਦਾਨ ਪ੍ਰਦਾਨ ਇਦਾਂ ਹੋਏ ਆ? ਇਹ ਗੱਲ ਜਿਹੜੀ ਹੈ ਇਹ ਜ਼ਰੂਰ ਇਹਨਾਂ ਨੂੰ ਸਪਸ਼ਟ ਕਰਨੀ ਚਾਹੀਦੀ ਹੈ। ਖੈਰ, ਇੰਨੀ ਮੇਰੀ ਬਾਤ, ਕਿਉਂਕਿ ਬਈ ਗੱਲ ਇਹ ਆ ਕਿ ਪੇਜ ਤਾਂ ਹੁਣ ਤੁਹਾਡੇ ਸਾਹਮਣੇ ਹੀ ਆ, ਇਹ ਨਹੀਂ ਤੁਰਦਾ ਤਰਾਉਂਦਾ, ਪਰ ਜਿੰਨੀ ਕੁ ਹੁੰਦੀ ਹੈ ਗੱਲਬਾਤ ਆਪਾਂ ਉਨੀ ਕੁ ਇੱਥੇ ਰੱਖ ਦਿੰਦੇ ਆ।